ਜੇ ਜੀ ਲੜਨ ਆਉਂਦੇ ਅਸੀਂ ਤੁਸੀਂ ਦੱਸੋ ਸੀ ਨਾਨੀ ਨੂੰ ਨਾਲ ਲੈ ਕੇ ਆਉਂ। ਮੈਂ ਤਾਂ ਆਪ ਨੂੰ ਮਾਰ ਚੱਲਦਾ ਜੀ। ਪਹਿਲਾਂ ਤਾਂ ਉੱਥੇ ਰਾਣਾ ਮਾਰੀਆਂ ਗੱਡੀ ਭੰਨਤੀ ਸਾਰੀ। ਫਿਰ ਹਸਪਤਾਲ ਦੇ ਮੂਹਰੇ ਸੀਸੀਟੀਵੀ ਕੈਮਰਾ। ਉਹ ਤੁਸੀਂ ਕਢਾ ਕੇ ਦੇਖ ਲਓ। ਉਹਦੇ ਵਿੱਚ ਐਨ ਸਾਫ ਦੇਖਦਾ ਕਹਿੰਦਾ ਉਹ ਖੜਾ ਉਹ ਖੜਾ ਉਹਨੇ ਆ ਕੇ ਮੈਨੂੰ ਜੀ ਸੱਤਾਂ ਕੁ ਪੁੱਟੇ ਚੱਕਦਾ ਸਾਰੀ ਬਾਹਰ ਟੁੱਟ ਗਈ। ਵੀ ਜੇ ਮੈਂ ਲੜਨ ਆਉਂਦਾ ਗੋਲੀ ਬਰਾੜ ਦਿੰਦਾ ਮੇਰਾ ਹੋਵੇ ਤਾਂ ਮੈਂ ਇਕੱਲਾ ਆਉਂਦਾ ਲੜਨ ਦੇ ਨਾਲ ਇਹ 10 15 ਨੇ ਮੈਂ ਇਕੱਲਾ ਆਇਆ। ਬੜੀ ਮੂਟੇ ਸੱਟ ਆ ਬਾਈ ਜੇ ਅਸੀਂ ਲੜਨ ਆਉਂਦੇ ਅਸੀਂ ਤੁਸੀਂ ਦੱਸੋ ਸੀ ਨਾਨੀ ਨੂੰ ਨਾਲ ਲੈ ਕੇ ਆਉਂਦੇ ਹਾਂ ਅਸੀਂ ਦੋ ਜਾਨੇ ਤੇ ਨਾਨੀ ਨੂੰ ਲੈ ਕੇ ਕਿਹਨਾਂ ਤਾਂ ਗੱਲ ਕਰਨ ਆਇਆ ਮੈਂ ਤਾਂ ਆਪ ਨੂੰ ਮਾਰ ਚੱਲਦਾ ਸੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐ ਕਰਿਆ ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭਲੇਖੇ ਚ ਲੈ ਕੇ ਕਰਤਾ ਸਾਨੂੰ ਸਾਨੂੰ ਐ ਨਹੀਂ ਸੀ ਪਤਾ ਵੀ ਇੰਨਾ ਇਸ ਤਰ੍ਹਾਂ ਕਰਨਗੇ ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ ਗੱਡੀ ਭੰਨਤੀ ਸਾਰੀ ਫਿਰ ਹਸਪਤਾਲ ਦੇ ਮੂਹਰੇ ਸੀਸੀਟੀਵੀ ਕੈਮਰਾ ਉਹ ਤੁਸੀਂ ਕਢਾ ਕੇ ਦੇਖ ਲਓ ਉਹਦੇ ਵਿੱਚ ਐਨ ਇਨਸਾਫ ਦੇਖਦਾ ਕਹਿੰਦਾ ਉਹ ਖੜਾ ਉਹ ਖੜਾ ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਫਟੋਕੇ ਚੱਕਤਾ ਸਾਰੀ ਬਾਹਾਂ ਟੁੱਟ ਗਈ ਤੇ ਆ ਸਾਰੀ ਬਾਹ ਫੱਟੀ ਪਈ ਆਂ ਉਂਗਲਾਂ ਟੁੱਟ ਗਈਆਂ ਇੱਕ ਲੱਤ ਟੁੱਟ ਗਈ ਆ ਚਾਰ ਦੰਦ ਟੁੱਟ ਗਏ ਤੇ ਤੁਸੀਂ ਮੈਨੂੰ ਦੱਸੋ ਜੇ ਮੈਂ ਤੁਸੀਂ ਕਹਿੰਦੇ ਹੋ ਵੀ ਗੋਲਡੀ ਬਰਾੜ ਦਾ ਕਿ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਥੋੜੇ ਤੁਸੀਂ ਆਪ ਦੇ ਦਿਮਾਗ ਨਾਲ ਸੋਚੋ ਉੱਤਰਕਾਰ ਵੀ ਜਿਵੇਂ ਲੜਨ ਆਉਂਦਾ 골ਡੀ ਬਰਾੜ ਦਿੰਦਾ ਮੇਰਾ ਉਹ ਇਹ ਤਾਂ ਮੈਂ ਕੱਲਾ ਆਉਂਦਾ ਲੜਨ ਦੇ ਨਾਲ ਇਹ 10 15 ਜਣੇ ਮੈਂ ਕੱਲਾ ਆਇਆ ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾਲ ਰੱਖਿਆ ਹੋਇਆ ਜੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਨਾਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਵਿੱਚ ਦੁਆਰੇ ਖੁਲਾਸਾ ਕਰੂੰਗਾ ਵੀ ਇਹ ਕੌਣ ਆ ਇਹ ਕਹੀ ਜੀ ਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਨਾ ਰੱਖਿਆ ਝਗੜਾ ਹੋਏ ਨਾਲ ਹੈ ਨਹੀਂ ਸੀ ਉਹਨੂੰ ਘਰ ਆਈ ਤੋ ਘਰ ਵਾਲੀ ਦਾ ਕੋਈ ਹੋਈ ਹੋਈ ਹੈ ਇਹਨਾਂ ਦੀ ਘਰ ਵਾਲੀ ਦਾ ਹੋ ਕੇ 2 ਮਹੀਨੇ ਨੂੰ ਕੋਈ ਨਹੀਂ ਜਿਹੜੇ ਵਿਪਨ ਚਲਾ ਲੈ ਹੋ ਰਹੀ ਤਾਂ ਹਮਕੇ ਸਾਰੇ ਝੂਟ ਨੇ ਯਾਰ ਮੇਰੇ ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ ਜੇ ਅਸੀਂ ਵਿਪਨ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਅਸੀਂ ਛੱਡਦੇ ਥੋੜੀ ਇਹਨਾਂ ਨੂੰ ਸਾਹੀ ਲੜਨ ਯਾਰ ਵੀਰੇ ਨਾਨੀ ਨੂੰ ਲੜ ਲੈ ਤੁਸੀਂ ਆ ਬੋਲਦੇ ਤੁਸੀਂ ਕਿਸੇ ਲੇਡੀ ਜਨ ਨੂੰ ਨਾਲ ਲੈ ਕੇ ਜਾ ਰਹੇ ਹੋ ਬਜ਼ੁਰਗ ਲੜਨ ਆ ਰਹੇ ਇਹਦੀ ਨਾਨੀ ਸੀ ਕੌਣ ਕੌਣ ਸੀ ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ ਇਹਦੀ ਮਾਂ ਸੀ ਜਿਹੜੀ ਗਰਜੀਤ ਕੌਰ ਆ ਜਿਹਦੇ ਨਾਲ ਲੜਾ ਜਿਹਦੀ ਮਾਂ ਗਰਜੀਤ ਕੌਰ ਦੀ ਸਗੀ ਮਾਂ ਸੀ ਉਹ ਕੁੜੀ ਦੀ ਨਾਨੀ ਕੁੜੀ ਦੀ ਨਾਨੀ ਸੀ ਅਸੀਂ ਤਾਂ ਯਾਰ ਮੈਨੂੰ ਕੀ ਪਤਾ ਦੀ ਕਿ ਆ ਵੀ ਇਹ ਐਂ ਕਰਨਗੇ ਠੀਕ ਆ ਤੇ ਚਲੋ ਇਹਨਾਂ ਨੇ ਜੋ ਕਰਨਾ ਦੀ ਘਰੇ ਆਇਆ ਨਾ ਸਾਡੇ ਨਾਲ ਕਰਤਾ ਚਲੋ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੂ ਕਰਾ ਲੈਣਗੇ ਯਾਰ ਕੋਈ ਨਹੀਂ ਪ੍ਰੋਸੈਸ ਚ ਲੈ ਕੇ ਥੋੜਾ ਜਿਹਾ ਕਰਤਾ ਸਾਡਾ ਕੰਮ ਚਲੋ ਠੀਕ ਹੈ ਇਸ ਪੂਰੇ ਘਟਨਾਕਰਮ ਨੂੰ ਲੈ ਕੇ ਖੇੜੀ ਵਾਲੇ ਬਾਬੇ ਗੁਰਿੰਦਰ ਸਿੰਘ ਦਾ ਕਹਿਣਾ ਹੈ ਕਿ ਸਾਰੇ ਇਲਜ਼ਾਮ ਝੂਠੇ ਨੇ ਤੇ ਦੂਸਰੇ ਪਾਸੇ ਬਾਬੇ ਗੁਰਵਿੰਦਰ ਦੇ ਭਰਾ ਨੇ ਦੱਸਿਆ ਹੈ ਕਿ ਛੋਟੀ ਪਰਜਾਈ ਕੁਝ ਮਹੀਨਿਆਂ ਤੋਂ ਪੇਕੇ ਕਰ ਗਈ ਹੋਈ ਸੀ ਜਦੋਂ ਅੱਜ ਭਰਾ ਆਪਣੀ ਪਰਜਾਈ ਦੀ ਨਾਨੀ ਤੇ ਇੱਕ ਹੋਰ ਬਜ਼ੁਰਗ ਔਰਤ ਨੂੰ ਨਾਲ ਲੈ ਕਰ ਲਿਆਉਣ ਦੇ ਲਈ ਗਿਆ ਤਾਂ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਤਾਂ ਤੁਸੀਂ ਇਸ ਤੋਂ ਪਹਿਲਾਂ ਸਾਡੀ ਇੱਕ ਵੀਡੀਓ ਸੁਣ ਚੁੱਕੇ ਹੋ ਕਿ ਇਸ ਪੂਰੇ ਮਾਮਲੇ ਦੇ ਉੱਪਰ ਜੋ ਗੁਰਵਿੰਦਰ ਬਾਬਾ ਜੋ ਖਿੜੀ ਵਾਲਾ ਬਾਬਾ ਇਹਨਾਂ ਦੀ ਸੱਸ ਦਾ ਕੀ ਕਹਿਣਾ ਸੀ ਤੁਸੀਂ ਸਾਡੀ ਜਾ ਕੇ ਉਹ ਵੀਡੀਓ ਵੀ ਸੁਣ ਸਕਦੇ ਹੋ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਬਾਬੇ ਦਾ ਵੀ ਪੱਖ ਸਾਹਮਣੇ ਆਇਆ ਏ ਗੁਰਿੰਦਰ ਜੀ ਦੇ ਲਈ ਮਾਰਕਟ ਆਈ ਹੈ ਕੀ ਮਾਮਲਾ ਸਾਰਾ ਹੈ ਮਾਮਲਾ ਜੀ ਪਹਿਲਾਂ ਤਾਂ ਮੈਂ ਦੱਸ ਦੇਣਾ ਕਿ ਜਿਹੜੀ ਬਾਬਾ ਗੁਰੂ ਜਸ ਸਿੰਘ ਜੀ ਮੇਰੇ ਬਰਾਦਰ ਨੇ ਲਿਆ ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ ਬੀ ਐਮ ਸੀ ਹਸਪਤਲ ਲੁਧਿਆਣੇ ਦੇ ਵਿੱਚ ਉਹ ਜਿਹੜਾ ਇਲਾਜ ਚੱਲ ਰਿਹਾ ਸੀ ਹਲਾਸ ਟਾਈਮ ਤੇ ਕੱਲ ਹੀ ਹਲੇ ਛੁੱਟੀ ਮਿਲੀ ਸੀ ਉਸ ਤੋਂ ਬਾਅਦ ਅੱਜ ਜਿਹੜਾ ਦੁਵਾਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਤੇ ਇਹਨਾਂ ਦੀ ਸੱਸਾ ਉਹ ਇਹਨਾਂ ਦੀ ਵਾਈਫ ਨੂੰ ਰਿ ਆਉਣ ਨਹੀਂ ਦਿੰਦੀ ਇਹਨਾਂ ਕੋਲ ਠੀਕ ਆਈ ਮੀ ਕੋਈ ਮੜਾ ਮੋਟਾ ਉਹ ਚੱਲ ਰਿਆ ਸੀ ਉਰੇ ਸੀ ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ ਅੱਜ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ ਤੇ ਡੀ ਐਮ ਸੀ ਚੋ ਦਵਾਈ ਲੈ ਕੇ ਸਿੱਧਾ ਉਹਨਾਂ ਦੇ ਮਾਮਾ ਜੀ ਕੋਲੇ ਗਏ ਉਸ ਤੋਂ ਬਾਅਦ ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ ਉਹਨ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ ਦੋ ਬੰਦੇ ਸੀ ਇੱਕ ਮੇਰਾ ਭਰਾ ਦੂਜਾ ਪ੍ਰਵਦੀਪ ਸਿੰਘ ਤੇ ਬਾਬਾ ਜੀ ਤੇ ਤੀਸਰੇ ਉਹਨਾਂ ਨਾਨੀ ਜੀ ਹੋ ਗਏ ਉਹਨਾਂ ਦੇ ਘਰੇ ਗਏ ਤਾਂ ਜੇਟ ਬੂਟ ਮਤਲਬ ਖੜਕਾਉਂਦੇ ਸੀ ਉਹਨਾਂ ਉਧਰੋਂ ਹੀ ਲਾ ਕੇ ਬੋਲਣ ਤੇ ਗੱਲ ਕਰਦੇ ਕਰਦੇ ਉਹਨਾਂ ਨੇ ਗੇਟ ਨਹੀਂ ਖੋਲਿਆ ਪਿੱਛੋਂ ਕਿਸੇ ਹੋਰ ਕੋਠੀ ਜੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ ਮਤਲਬ ਪਹਿਲੀ ਤਿਆਰੀ 'ਚ ਬੈਠੇ ਸੀ ਜਿਹੜਾ ਮੇਰਾ ਪ੍ਰਵਦੀ ਭਰਾ ਮਤਲਬ ਉਹਦੇ ਸਿਰ 'ਤੇ ਡਾਂਗਾ ਰਾੜਾ ਰੂੜਾ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਉਹ ਗੱਡੀ ਜਿਹੜਾ ਆਪਣਾ ਹਸਪਤਾਲ ਦੇ ਵਿੱਚ ਹਸਪਤਾਲ ਦੇ ਉੱਥੇ ਵੀ ਮਾਰੇ ਨਾ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ ਚਲੋ ਉਹਨਾਂ ਨੇ ਕੋਈ ਜ਼ਿਆਦਾ ਸੱਟ ਨਹੀਂ ਸੀ ਉੱਥੇ ਉਸ ਤੋਂ ਬਾਅਦ ਚੋਰੇ ਆ ਕੇ ਜਦਾ ਹਸਪਤਾਲ ਦੇ ਵਿੱਚ ਉਤਰੇ ਗੱਡੀ ਤੋਂ ਉਹ ਜਿਹੜਾ ਰਾਮਨ ਜੋਦਾ ਬਾਬਾ ਜੀ ਦਾ ਸਾਲਾ ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ ਮਤਲਬ ਗੱਡੀ 'ਚ ਉੱਤਰ ਕੇ ਜਾਂ ਤੁਰਨ ਤੁਰਨ ਲੱਗੇ ਧੂਰ ਤੋਂ ਭਜਾ ਕੇ ਗੱਡੀ ਨੱਤਾਂ ਦੇ ਵਿੱਚ ਮਾਰੀ ਫੜੇ ਸੀਗੇ ਬਾਬਾ ਜੀ ਮਤਲਬ ਗੱਡੀ 'ਚ ਉੱਤਰ ਕੇ ਲਿਆ ਕੇ ਧੂਰੋਂ ਮਾਰੀ ਦੇਖਦੇ ਆਂ ਅੱਗੇ ਫੋਟੋ ਕਿ ਮੈਂ ਕੀ ਕਾਰਵਾਈ ਕਰਦੀ ਉਹਨਾਂ ਨੇ ਕਿਹਾ ਕਿ ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਜਿਹੜੀ ਗਰਜੀਤ ਕੌਰ ਨੇ ਗਿਆ ਸੀ ਸੀਸੀਟੀਵੀ ਦਾ ਹੁੰਦੀ ਨਾ ਸੀਸੀਟੀਵੀ ਫੁਟੇਜ ਲਾ ਲੋ ਉਹਨਾਂ ਦੇ ਘਰ ਦੀ ਤੇ ਹਸਪਤਾਲ ਦੇ ਵਿੱਚ ਸੀਸੀਟੀਵੀ ਲੱਗਿਆ ਹੋਊਗਾ ਜਿਹੜੀ ਉਹਨਾਂ ਨੇ ਗੱਡੀ ਮਾਰੀ ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ ਉਹਨਾਂ ਦੇ ਸਾਹਮਣੇ ਹੋਇਆ ਜੀ ਪੂਰੇ ਰਾੜਾ ਨਾਲ ਵੀ ਕੁੱਟੇ ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ ਉਹਨਾਂ ਨੂੰ ਵੀ ਪਤਾ ਹੋਣਾ ਜਾ ਜਿਹੜਾ ਇੱਥੇ ਸੀਸੀਟੀਵੀ ਉਹ ਚ ਵੀ ਦੇਖ ਸਕਦਾ ਸਾਰਾ ਕੁਝ ਸਾਹਮਣੇ ਆ ਜਾਂਦਾ ਤੇ ਤੂੰ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਦੇ ਹੋ ਗੋਲਡੀ ਬਰਾੜ ਦਾ ਕਿ ਪਹਿਲਾਂ ਵੀ ਕਹਾਣੀਆਂ ਦਿੱਤੀਆਂ ਨੇ ਮਾਣੇ ਇਲਜ਼ਾਮ ਲਾਇਏ ਮੇਰੇ 'ਤੇ ਇਲਜ਼ਾਮ ਤਾਂ ਲਾ ਗੋਲਡੀ ਬਰਾੜ ਦਾ ਹਾਂ ਜੀ ਚਲੋ ਕੋਈ ਉਹ ਪੁਲਿਸ ਵੈਰੀਫਾਈ ਕਰ ਲੂ ਜੇ ਕੋਈ ਹੋਇਆ ਇਦਾਂ ਦਾ ਕੋਈ ਗੱਲੋਬ ਤੇ ਵਾਈਪਨ ਤਾਂ ਨਹੀਂ ਯੂਜ਼ ਕਰਿਆ ਤੁਸੀਂ ਨਹੀਂ ਨਹੀਂ ਇਹਦਾ ਗੱਲ ਇਹ ਗੱਲ